ਆਉਂਦਾ ਉਹਦਾ ਪਾਣੀ ਦੇਖ ਲੈ, ਇੱਥੋਂ ਰਲ ਕੇ ਪਾਣੀ ਦਾ ਹਾਲਾਤ ਦੇਖ ਲਓ ਕਿਵੇਂ ਆ। ਨਿਰੀ ਜ਼ਹਿਰ ਆ ਕੇ ਖੜਿਆ ਨਹੀਂ ਜਾਂਦਾ ਬਾਈ, ਇੱਥੇ ਇੱਕ ਮਿੰਟ ਖੜਿਆ ਨਹੀਂ ਜਾਂਦਾ, ਇੰਨੀ ਜ਼ਹਿਰ ਆ ਇਹਦੇ ਵਿੱਚ। ਮੁਸਕ ਮਾਰਦਾ, ਸੰਘ ਨੂੰ ਚੜਦਾ, ਮੱਚਦਾ ਸੰਘ ਆ, ਚਮੜੀ ਐ ਖੁਰਕ ਲੜਨ ਲੱਗ ਜਾਂਦੀ ਐ। ਆਹ ਪਾਣੀ ਆ ਜ਼ਹਿਰ ਸਤਲੁਜ ਦਾ ਆ ਸਾਰਾ ਸਾਡਾ ਦੱਖਣੀ ਮਾਲਵਾ, ਪੰਜਾਬ ਦੇ ਛੇ ਜ਼ਿਲ੍ਹੇ, ਉਹ ਰਾਜਸਥਾਨ ਦੇ ਛੇ ਜ਼ਿਲ੍ਹੇ, ਤਿੰਨ ਕਰੋੜ ਬੰਦਾ ਪਾਣੀ ਪੀਂਦਾ, ਜ਼ਹਿਰਾਂ ਪੀਂਦਾ। ਏ ਕਿੱਥੇ ਆ ਸੀਚੇਵਾਲ ਬਈ? ਉਹ ਡਾਹ ਕੇ ਕੁਰਸੀ ਜੀ ਪਿੱਛੇ ਹੀ ਬਹਿ ਗਿਆ ਲੁਧਿਆਣੇ ਤੋਂ ਕਿ ਮੈਂ ਸਾਫ਼ ਕਰਤਾ ਜੀ, ਅਸੀਂ ਲੱਗੇ ਹੋਏ ਆ ਜੀ। ਇੱਥੇ ਆਓ, ਇੱਥੇ ਆਹ ਦੇਖੋ ਆ ਕੇ, ਇੱਥੇ ਖੜ ਕੇ ਸੀਚੇਵਾਲ ਸਾਹਿਬ, ਇੱਥੇ ਖੜਾ ਕੇ ਆਹ ਦਿਖਾ। ਅੱਜ ਪੰਜਾਬ ਦਾ ਮੁੱਖ ਮੰਤਰੀ ਉਹ ਬੋਲੀ ਜਾਂਦਾ ਸੁਲਤਾਨਪੁਰ ਲੋਧੀ ਕਿ ਅਸੀਂ ਬੁੱਢੇ ਦਰਿਆ ਨੂੰ ਸਾਫ਼ ਕਰਨ ਤੇ ਲੱਗੇ ਆ। ਉਹ ਹਜ਼ਾਰਾਂ ਫੈਕਟਰੀ, ਡਾਈਂਗ, ਇਲੈਕਟ੍ਰੋਪਲੇਟ ਇੰਡਸਟਰੀ ਜਿਹੜੀ ਕੈਮੀਕਲ ਜਿਹੜਾ ਪਾਣੀ 'ਚ ਪਾ ਰਹੀ ਹੈ, ਸਾਫ਼ ਹੀ ਨਹੀਂ ਹੋਣਾ। ਉਹ ਮੁੱਖ ਮੰਤਰੀ ਸਾਹਿਬ, ਪਹਿਲਾਂ ਸੁਣਿਓ ਭਾਸ਼ਣ, ਕੱਲ ਵਿਧਾਨ ਸਭਾ ਸੈਸ਼ਨ ਸੀ ਬਾਈ, ਸੁਣ ਲਿਓ ਮਾੜਾ ਜਿਹਾ, ਇੱਕ ਸਾਂਝਾ ਕਰੀ ਜਾਇਓ। ਆ ਸੁਣਾਈ ਉਹ ਨੇੜੇ ਕਰੀ ਆ ਲਈ।
ਜਹਾਜ਼ ਬਣਾਉਂਦੀ ਹੈ। ਬੋਇੰਗ ਨੇ ਕਿਤੇ ਬਿਨਾਂ ਦੱਸੇ ਜਾਂ ਬਿਨਾਂ ਟਰੀਟਡ ਪਾਣੀ ਕਿਤੇ ਸਿਆਟਲ ਦੇ ਵਿੱਚ ਡੰਪ ਕਰਤਾ, ਮਿਲੀਅਨਸ ਦਾ ਜੁਰਮਾਨਾ ਹੋਇਆ ਜੀ, ਮਿਲੀਅਨਸ ਦਾ। ਇੰਨਾ ਆਪਣੇ ਪਾਣੀ ਨੂੰ, ਇੰਨਾ ਆਪਣੀ ਹਵਾ ਨੂੰ, ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ। ਅਸੀਂ ਕਾਰਬਨ ਮੋਨੋਡਾਈਆਕਸਾਈਡ ਤੇ ਹੋ ਗਏ ਜੀ, ਕੋਈ ਗੱਲ ਨਹੀਂ, ਖੰਘ ਜੀ ਹੋ ਗਈ ਫਿਰ ਕੀ ਹੁੰਦਾ, ਸਾਹ ਹੋ ਗਿਆ ਫਿਰ ਕੀ ਹੁੰਦਾ, ਦਮਾ ਜਿਹਾ ਹੋ ਗਿਆ ਫਿਰ ਕੀ ਹੁੰਦਾ, ਅੱਗ ਲਾ ਦਿੰਨੇ ਆ, ਸਕੂਟਰ 'ਚ ਸਕੂਟਰ ਵੱਜਦਾ, ਬੱਸ 'ਚ ਬੱਸ ਵੱਜਦੀ ਹੈ, ਕੌਣ ਜ਼ਿੰਮੇਵਾਰ ਹੈ ਜਨਾਬ? ਕੋਈ ਤਾਂ ਦੇਖੋ, ਕੋਈ ਤਾਂ ਹਟਾਈਏ, ਕਿਵੇਂ ਨਾ ਕਿਵੇਂ ਤਾਂ ਲੋਕਾਂ ਨੂੰ ਸਮਝਾਈਏ, ਵਾਤਾਵਰਨ ਨੂੰ ਸੰਭਾਲੀਏ। ਵਾਤਾਵਰਨ ਤੋਂ ਬਿਨਾਂ
ਸੁਣ ਲਿਆ? ਸੁਣ ਲਓ।
ਹੋ ਜਾਂਦਾ ਕੰਮ ਕਦੇ।
ਕਹਿੰਦਾ ਜੀ ਧੂਆਂ ਲਾ ਦਿੰਦੇ ਹੋ ਜੀ, ਅੱਗ ਲਾ ਦਿੰਦੇ ਹੋ ਜੀ, ਗੱਡੀਆਂ ਵੱਜਦੀਆਂ ਜੀ, ਬੱਸਾਂ ਵੱਜਦੀਆਂ, ਸਕੂਟਰ ਵੱਜਦੀਆਂ, ਲੋਕਾਂ ਨੂੰ ਸਮਝਾ ਕੇ। ਤੇ ਆਹ ਜਿਹਤੋਂ ਅਰਬਾਂ ਰੁਪਈਆ ਲੈ ਕੇ ਲੁਧਿਆਣੇ ਦੀਆਂ ਚੋਣਾਂ ਜਿੱਤੀਆਂ ਨੇ, ਆਹ ਰਾਜੀਵ ਅਰੋੜਾ ਜਿਹੜਾ ਤੁਸੀਂ ਹੁਣ ਐਮਐਲਏ ਬਣਾ ਕੇ ਮੰਤਰੀ ਬਣਾਤਾ, ਉਹਦੀਆਂ ਕਿੰਨੀਆਂ ਫੈਕਟਰੀਆਂ ਲੁਧਿਆਣੇ 'ਚ, ਉਹਦਾ ਕੈਮੀਕਲ ਕੌਣ ਬੰਦ ਕਰੂ? ਵਾਹ ਤੇਰੇ ਭਗਵੰਤ ਸਿਆਂ, ਮੰਨ ਗਏ ਤੈਨੂੰ। ਕਿਹਨੂੰ ਸਮਝਾਏਗਾ? ਕਿਉਂ ਗੁੰਮਰਾਹ ਕਰਦਾ ਲੋਕਾਂ ਨੂੰ? ਕਿਉਂ ਅੱਖੀਂ ਘੱਟਾ ਪਾ ਰਿਹਾ? ਜੇ ਹਿੰਮਤ ਆ ਦਿਖਾ ਲੋਕਾਂ ਨੂੰ, ਆ ਦੱਸ ਇਹ ਕਿਉਂ ਨਹੀਂ ਬੰਦ ਹੁੰਦਾ? ਹਜ਼ਾਰਾਂ ਡਾਈਂਗ ਇੰਡਸਟਰੀ, ਲੱਖ ਤੁਸੀਂ ਉੱਥੇ ਟ੍ਰੀਟਮੈਂਟ ਪਲਾਂਟ ਲਾ ਦਿਓ, ਸਾਫ਼ ਨਹੀਂ ਹੋਣਾ। ਭੁੱਲ ਜਾਓ ਸਾਫ਼ ਹੋਊਗਾ ਇਹ, ਇਹ ਨਹੀਂ ਹੋਣਾ। ਕਿਉਂਕਿ ਜਿਹੜਾ ਕੈਮੀਕਲ ਆ ਰੰਗਣ ਵਾਲੀਆਂ ਫੈਕਟਰੀਆਂ ਪਾ ਰਹੀਆਂ ਨਾ, ਇਹ ਪਾਣੀ ਚੋਂ ਨਿਕਲ ਹੀ ਨਹੀਂ ਸਕਦਾ ਬਾਈ, ਹਜ਼ਾਰਾਂ ਵਾਰੀ ਸਾਫ਼ ਕਰ ਲਓ ਪਾਣੀ ਨੂੰ। ਕਹਿੰਦਾ ਕੋਈ ਬੋਇੰਗ ਕੰਪਨੀ ਸੀ, ਉਹਨੇ ਧਰਤੀ ਹੇਠਾਂ ਪਾਣੀ ਪਾਤਾ, ਮਿਲੀਅਨ ਜੁਰਮਾਨਾ ਹੋ ਗਿਆ। ਤੇ ਇਹਨਾਂ ਨੂੰ ਜੁਰਮਾਨਾ ਕੌਣ ਕਰੂ? ਸ਼ਰੇਆਮ ਸ਼ਰੇਆਮ ਆ ਅਰਬਾਂ ਲੀਟਰ ਪਾਣੀ ਰੋਜ਼ ਦਾ ਦੇਖੋ ਸਤਲੁਜ ਨੂੰ ਕਿਵੇਂ ਜ਼ਹਿਰ ਬਣਾ ਰਿਹਾ, ਇਹਨੂੰ ਕੌਣ ਬੰਦ ਕਰੂਗਾ? ਅੱਜ ਵੀ ਐਂ ਲੱਗਿਆ ਪਿਆ ਉੱਥੇ ਭਾਸ਼ਣ ਝਾੜਨ ਜਿਵੇਂ ਵਿਰੋਧੀ ਧਿਰ 'ਚ ਬੈਠਾ ਹੁੰਦਾ। ਉਹ ਭਰਾਵਾ ਤੂੰ ਮੁੱਖ ਮੰਤਰੀ ਆ, ਤੇਰੇ ਕੋਲੇ ਪਾਵਰ ਆ, ਸੈਂਟਰ ਪੋਲਿਊਸ਼ਨ ਬੋਰਡ ਦੇ ਆਰਡਰ ਹੋ ਚੁੱਕੇ ਆ, ਗ੍ਰੀਨ ਟ੍ਰਿਬਿਊਨਲ ਦੇ ਆਰਡਰ ਹੋ ਚੁੱਕੇ ਆ ਵੀ ਇਹਨੂੰ ਫੌਰੀ ਤੌਰ ਤੇ ਬੰਦ ਕਰੋ। ਅਸੀਂ ਪਿੱਟਦੇ ਆਏ ਆ, ਤਿੰਨ ਦਸੰਬਰ ਨੂੰ ਇਕੱਠ ਵੀ ਰੱਖਿਆ, ਲੋਕ ਨਹੀਂ ਉੱਠੇ। ਆ ਤੇਰੇ ਕਮਿਸ਼ਨਰ ਕੋਲੇ ਗਏ, ਲੁਧਿਆਣੇ ਕੋਲੇ, ਥਾਣੇ ਦਰਖਾਸਤ ਦਿੱਤੀਆਂ, ਡੀਸੀ ਕੋਲੇ ਗਏ, ਆਰਡਰ ਦਿਖਾਏ ਵੀ ਆਰਡਰ ਐਨਜੀਟੀ ਦੇ ਵੀ ਬੰਦ ਕਰੋ, ਜ਼ਹਿਰ ਦੇ ਕੇ ਲੋਕਾਂ ਨੂੰ ਮਾਰਿਆ ਜਾ ਰਿਹਾ। ਸਾਰਾ ਪੰਜਾਬ ਮਰ ਗਿਆ, ਸਾਰੇ ਦਰਿਆ, ਨਹਿਰਾਂ, ਕੱਸੀਆਂ, ਸੂਏ ਬਰਬਾਦ ਕਰਤੇ। ਆ ਹੋਰ ਸੁਣ ਲਓ ਇਹਦੀ, ਇੱਕ ਹੋਰ ਵੀ ਸੁਣਾਈ ਇਹਨੇ। ਇੱਕ ਮਿੰਟ ਹੁਣ
ਭਵਿੱਖ ਤੇ ਰਾਜਨੀਤਿਕ ਲੀਡਰ
ਸੁਣਿਓ ਕਰਾਂ।
ਇਸ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਮੁਤਾਬਕ ਹਟੂਗਾ ਕੰਮ। ਕੀ ਕਰਨਾ ਹੈ? ਆ ਸਤੰਬਰ ਅਕਤੂਬਰ ਆਊਗਾ ਜੀ, ਪਹਿਲਾਂ ਪਰਾਲੀ, ਫਿਰ ਦੀਵਾਲੀ, ਦੁਸਹਿਰਾ। ਕੀ ਲਿਖਿਆ ਗੁਰੂ ਸਾਹਿਬ ਨੇ? ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਕਦੋਂ ਲਿਖਿਆ ਗੁਰੂ ਸਾਹਿਬ ਦਾ? ਚੌਦਾਂ ਸੌ ਉਣਹੱਤਰ ਚ ਜਨਮ ਸੀ, ਪੰਦਰਾਂ ਸੌ ਉਨਤਾਲੀ ਚ ਜੋਤੀ ਜੋਤ ਸਮਾਏ ਸੀ। ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ। ਇਹਦਾ ਮਤਲਬ ਛੇ ਸੱਤ ਸੌ ਸਾਲ ਪਹਿਲਾਂ ਗੁਰੂ ਸਾਹਿਬ ਲਿਖੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਹਵਾ,
ਪਾਣੀ,
ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਰਜਾ, ਧਰਤੀ ਨੂੰ ਮਾਤਾ।
ਪਾਣੀ ਨੂੰ ਪਿਓ ਦਾ।
ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ
ਲੈ
ਥੱਲੇ ਪਾਣੀ ਪਾਉਂਦੀ ਹੋਣੀ, ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ। ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ।
ਸੁਣ ਲਿਆ, ਸੁਣ ਲੋ। ਇਹਦਾ ਇਹ ਤਾਂ ਬੇਅਦਬੀ ਆਪ ਹੀ ਕਰੀ ਜਾਂਦਾ। ਇਹਦਾ ਗੁਰਬਾਣੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ। ਓਏ ਆ ਪਾਣੀ ਦਾ ਹਾਲ ਦੇਖ ਲਓ, ਪਿਓ ਦਾ ਹਾਲ ਦੇਖ ਲਓ। ਆ ਜਾਓ ਉਰੇ ਲੋਕੋ, ਅਸੀਂ ਇੱਥੇ ਉਬਲਦਾ ਤਾਂ ਦਿਖਾ ਦੇ ਯਾਰ, ਉਬਲਦਾ ਦਿਖਾ ਓਏ ਪਾਣੀ ਕਿਵੇਂ ਗੈਸਾਂ ਉਬਲਦੀਆਂ ਚੋਂ, ਕਿਵੇਂ ਕੈਮੀਕਲ। ਉਹ ਕੋਈ ਇੱਥੋਂ ਹੈ ਨਹੀਂ, ਆ ਭਾਂਡਾ ਭੁੰਡਾ ਲੈ ਜਾ ਕੇ ਓਏ।
ਭਾਂਡਾ ਤਾਂ ਨਹੀਂ ਹੈਗਾ ਬਾਈ।
ਆਹ ਕੋਈ ਬੋਤਲ ਬਾਤਲ ਜੀ ਪਈ ਹੋਣੀ ਆ ਕੋਈ, ਦੇਖਣਾ ਆ ਟੁੱਟਦਾ ਤਾਂ ਨਹੀਂ, ਮੈਂ ਦੇਖਾਂ ਵਿੱਚ ਲਾ ਕੇ।
ਤੂੰ ਹੱਥ ਨਾ ਲਾਈ, ਇਹ ਤਾਂ ਉਬਲੀ ਜਾਂਦਾ।
ਇਹਦਾ ਹੈ ਨਾ ਹੱਥ ਲਾਉਣ ਨਾਲ ਹੀ ਭੈਣ ਪਤਾ ਨਹੀਂ ਕੀ ਹੋ ਜਾਣਾ। ਦਿਖਾਉਣਾ ਸੀ ਮੈਂ ਲੋਕਾਂ ਨੂੰ ਚੰਗੀ ਤਰ੍ਹਾਂ, ਦਿਖਾ ਦੇ ਯਾਰ, ਦਿਖਾ ਯਾਰ। ਉਹ ਆਇਆ ਵੀ ਦਿਖਾ ਦੇ, ਉਧਰੋਂ ਆਉਂਦਾ ਪਾਣੀ ਵੀ ਦਿਖਾ ਦੇ। ਉਹ ਪਿੱਛੋਂ ਆਉਂਦਾ, ਉਹ ਪਿੱਛੋਂ ਆਉਂਦਾ ਪਾਣੀ, ਇਹਦੇ ਇੱਥੇ ਹਾਲ ਦੇਖ ਲਓ।
ਸੋ ਪੰਜਾਬ ਦੇ ਲੋਕੋ, ਅਸੀਂ ਤਾਂ ਬਾਈ ਬਹੁਤ ਚਿਰ ਦੇ ਕਲਪਦੇ ਫਿਰਦੇ ਆਂ। ਵਿੱਚ ਕਹਿੰਦੇ ਆ ਬਾਈ ਤੁਸੀਂ ਬੁੱਢੇ ਦਰਿਆ ਦਾ ਕੀ ਕੀਤਾ? ਆਹ ਬੁੱਢਾ ਦਰਿਆ ਬਾਈ, ਆਹ ਬੁੱਢਾ ਦਰਿਆ, ਦੱਸੋ ਕੀ ਕਰ ਗਏ? ਤੁਸੀਂ ਘਰੇ ਬੈਠੇ ਰਿਹਾ ਕਰੋ, ਕੱਲੀ ਟਿੱਪਣੀ ਕਰਕੇ ਸਾਰ ਦਿਆ ਕਰੋ ਬਾਈ ਵਧੀਆ ਕਰ ਰਹੇ ਹੋ, ਆਇਆ ਨਾ ਕਰੋ, ਬੈਠੇ ਰਿਹਾ ਕਰੋ। ਅਸੀਂ ਕੂਲਰ ਛੱਡ ਕੇ ਜਾਂ ਤਾਸ਼ਾਂ ਕੁੱਟੀ ਜਾਇਆ ਕਰੋ, ਜਾਂ ਮੋਬਾਈਲ ਦੇਖੀ ਜਾਇਆ ਕਰੋ, ਜਾਂ ਰੀਲਾਂ ਦੇਖੀ ਜਾਇਆ ਕਰੋ, ਆਇਓ ਨਾ ਉੱਠ ਕੇ। ਆ ਯਾਰਾਂ ਪਾ ਕੇ ਤੁਹਾਡੀਆਂ ਨਸਲਾਂ ਮਾਰਤੀਆਂ। ਬੋਤਲ ਆ ਗਈ,
ਬੋਤਲ ਚ ਭਰ ਕੇ ਦਿਖਾ ਦੇ ਕਿੰਨਾ ਕਾਲਾ।
ਬੋਤਲ ਫਿਰ ਦਿਖਾ ਦਿੰਦਾ।
ਉਹ ਦੇਖ ਉੱਥੇ ਉਬਲੀ ਜਾਂਦਾ ਆਕਾਸ਼।
ਕੈਮੀਕਲ ਹੀ ਲਾਲੇ ਮਾਰਦੇ।
ਬਸ ਇੰਨਾ ਕੁ ਬਹੁਤ ਆ।
ਆਹ ਦੇਖ ਲਓ, ਆਹ ਦੇਖ ਲਓ, ਇਹ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਇੱਕ ਵਾਰੀ, ਦੇਖ ਲਓ। ਕਾਲੇ ਜਿਵੇਂ ਤੇਲ ਨਹੀਂ ਹੁੰਦਾ, ਕਾਲਾ ਤੇਲ ਜਿਵੇਂ ਗਰੀਸ ਵਾਲਾ ਤੇਲ ਕਾਲਾ ਜਮਾਂ। ਆਹ ਦੇਖ ਲਓ, ਆਹ ਹਾਲਾਤ ਆ, ਆਹ ਦੇਖੋ, ਆਹ ਦੇਖਿਓ ਕਾਲਾ ਸ਼ਾਹ ਜਿਵੇਂ ਐ ਵਿੱਚੋਂ ਨਿਕਲਦਾ। ਆਹ ਦੇਖ ਲਓ ਹਾਲਾਤ ਦੇਖੋ ਪਾਣੀ ਦੇ, ਆਹ ਦੇਖ ਲਓ। ਸੋ ਅਸੀਂ ਤਾਂ ਭਰਾਵੋ ਤੁਹਾਡੇ ਲਈ ਇਹ ਸਾਨੂੰ ਪਤਾ ਕਿਉਂਕਿ ਬਾਈ ਅਸੀਂ ਜਿੰਨਾ ਪਿੰਡਾਂ 'ਚ ਗਏ ਆ ਨਾ, ਅਪਾਹਜ ਜਵਾਕ ਪੈਦਾ ਹੁੰਦੇ ਆ, ਦੇਖਦੇ ਆ ਲੋਕਾਂ ਦਾ ਦੁੱਖ ਆ। ਜੇ ਪਿੰਡ 'ਚ ਅਠਾਰਾਂ ਬੱਚੇ ਪੈਦਾ, ਤੇਰਾਂ ਬੱਚੇ ਅਪਾਹਜ ਪੈਦਾ ਹੋਏ ਇੱਕ ਪਿੰਡ 'ਚ। ਆ ਤੇਜਾ ਰੋਹਿਲਾ, ਧਰਾਂਗ ਵਾਲਾ, ਭੈਣੀ, ਇਹਨਾਂ ਪਿੰਡਾਂ 'ਚ ਗਏ ਆ ਬਾਈ ਅਸੀਂ। ਬੱਚੇ ਪੈਦਾ ਹੋਣੋਂ ਹਟ ਗਏ ਯਾਰਾਂ ਕਰਕੇ, ਨਸਲਾਂ ਖਤਮ ਹੋਣ ਲੱਗ ਗਈਆਂ, ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਨਹੀਂ, ਆਪਾਂ ਨਹੀਂ ਉੱਠਣਾ, ਆਪਾਂ ਨੂੰ ਕੀ ਆ, ਆਪਾਂ ਕੀ ਲੈਣਾ, ਕੋਈ ਉਹਦੀ ਲੜਾਈ ਹੈ, ਪਾਣੀ ਦੀ ਆ, ਬੋਲੀ ਦੀ ਆ, ਇਹ ਲੜਨ ਆਪਾਂ ਕੀ ਲੈਣਾ। ਆਹ ਦੇਖ ਲਓ ਹਾਲਾਤ। ਭਗਵੰਤ ਸਿਆਂ ਵਿਧਾਨ ਸਭਾ 'ਚ ਬੋਲ ਰਿਹਾ ਕਿ ਫੈਕਟਰੀਆਂ ਪਾਣੀ ਪਾਉਂਦੀਆਂ, ਰੋਕੂ ਕੌਣ? ਉਹ ਇਹ ਵੀ ਸਮਝਾ ਦੇ ਭਲਿਆ ਮਾਨਸਾ, ਰੋਕਣਾ ਕਿਹਨੇ ਆ? ਰੋਕਣਾ ਕਿਸੇ ਨੇ ਹੋਰ ਆ ਕਿ ਤੂੰ ਮੁੱਖ ਮੰਤਰੀ ਆ, ਤੇਰੇ ਕੋਲ ਸਾਰੀ ਕਮਾਂਡ ਹੈ, ਪਰ ਤੂੰ ਨਹੀਂ ਰੋਕ ਸਕਦਾ।